ਅੱਜ ਹੁਸ਼ਿਆਰਪੁਰ 'ਚ ਟ੍ਰੈਫਿਕ ਪੁਲਿਸ ਵੱਲੋਂ ਨੈਸ਼ਨਲ ਰੋਡ ਸੇਫਟੀ ਸੜਕ ਸੁਰੱਖਿਆ ਮਹੀਨਾ ਮਨਾਉਂਦਿਆਂ ਹੋਇਆਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਜਾਗਰੂਕ ਕੀਤਾ ਗਿਆ, ਜਿਸ ਵਿੱਚ GNA UNIVERSITY ਦੇ ਐਗਜ਼ੀਕਿਊਟਿਵ ਇੰਜੀਨੀਅਰ ਗੁਰਮੀਤ ਸਿੰਘ ਅਤੇ ਐਨਸੀਸੀ ਵਿੰਗ ਦੇ ਵਿਦਿਆਰਥੀਆਂ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਵੱਖ-ਵੱਖ ਸਲੋਗਨਾਂ ਰਾਹੀਂ ਸੜਕ ਤੇ ਸਫ਼ਰ ਕਰ ਰਹੇ ਰਾਹਗੀਰਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਅਤੇ ਸੇਫਟੀ ਅਪਣਾਉਣ ਲਈ ਵਰਤੀਆਂ ਜਾਣ ਵਾਲੀਆਂ ਸਾਵਧਾਨੀਆਂ ਤੋਂ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਐਸਪੀ ਨਵਨੀਤ ਕੌਰ ਗਿੱਲ ਅਤੇ ਡੀਐਸਪੀ ਸਿਟੀ ਅਮਰਨਾਥ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਪੁਲਿਸ ਵੱਲੋਂ GNA UNIVERSITY ਦੇ ਸਹਿਯੋਗ ਨਾਲ ਦੋ ਪਹੀਆ ਵਾਹਨਾਂ ਵਾਲਿਆਂ ਨੂੰ ਹੈਲਮਟ ਵੰਡੇ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਐਸਪੀ ਨਵਨੀਤ ਕੌਰ ਗਿੱਲ ਨੇ GNA UNIVERSITY ਦੇ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਜਿੱਥੇ ਯੂਨੀਵਰਸਿਟੀ ਸਿੱਖਿਆ ਦੇ ਖੇਤਰ 'ਚ ਵੱਡੇ ਪੱਧਰ ਤੇ ਪੁਲਾਂਘਾਂ ਪੁੱਟ ਰਹੀ ਹੈ, ਉੱਥੇ ਹੀ ਸਮਾਜਿਕ ਕੰਮਾਂ 'ਚ ਵੀ ਯੂਨੀਵਰਸਿਟੀ ਵੱਲੋਂ ਸਮੇਂ-ਸਮੇਂ ਤੇ ਵੱਧ ਚੜ੍ਹ ਕੇ ਸਹਿਯੋਗ ਪਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਬਹੁਤੀ ਵਾਰ ਸੜਕੀ ਹਾਦਸੇ ਲਾਪਰਵਾਹੀ ਕਾਰਨ ਹੁੰਦੇ ਨੇ, ਜਿਸ ਕਾਰਨ ਸਾਨੂੰ ਸਾਰਿਆਂ ਨੂੰ ਹੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤੇ ਇਸ ਤਰ੍ਹਾਂ ਅਸੀਂ ਆਪਣੀ ਅਤੇ ਦੂਜਿਆਂ ਦੀ ਜਾਨ ਮਾਲ ਦੀ ਰਾਖੀ ਕਰ ਸਕਦੇ ਹਾਂ। ਇਸ ਮੌਕੇ GNA UNIVERSITY ਦੇ ਐਗਜ਼ੀਕਿਊਟਿਵ ਇੰਜੀਨੀਅਰ ਗੁਰਮੀਤ ਸਿੰਘ ਨੇ ਕਿਹਾ ਕਿ ਹਮੇਸ਼ਾ ਹੀ ਯੂਨੀਵਰਸਿਟੀ ਆਮ ਲੁਕਾਈ ਦੀ ਭਲਾਈ 'ਚ ਵੱਧ ਚੜ੍ਹ ਕੇ ਸਹਿਯੋਗ ਦਿੰਦੀ ਹੈ ਤੇ ਅੱਜ ਵੀ ਪੰਜਾਹ ਦੇ ਕਰੀਬ ਹੈਲਮਟ ਦੋ ਪਹੀਆ ਵਾਹਨਾਂ ਵਾਲਿਆਂ ਨੂੰ ਵੰਡੇ ਗਏ ਨੇ। ਉਹਨਾਂ ਕਿਹਾ ਕਿ ਯੂਨੀਵਰਸਿਟੀ ਦੇ ਐਨਸੀਸੀ ਵਿੰਗ ਵੱਲੋਂ ਵਿਸ਼ੇਸ਼ ਸਲੋਗਨ ਤਿਆਰ ਕਰਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਤੇ ਭਵਿੱਖ ਵਿੱਚ ਵੀ GNA ਗਰੁੱਪ ਸਮਾਜ ਭਲਾਈ ਦੇ ਕੰਮਾਂ 'ਚ ਇਸੇ ਤਰ੍ਹਾਂ ਸਹਿਯੋਗ ਕਰਦਾ ਰਹੇਗਾ। HoshiarPur NEWS ਦੇ ਨਾਲ ChetanKashyap ਦੀ ਰਿਪੋਰਟ।
ਅੱਜ GNA UNIVERSITY ਦੇ ਇਨੀਸ਼ੀਏਟਿਵ ਨਾਲ ਅਸੀਂ ਇੱਥੇ ਪ੍ਰਭਾਤ ਚੌਂਕ ਵਿਖੇ ਹੈਲਮਟਸ ਵੰਡੇ ਆ ਜਿਹੜੇ ਦੁਪਹੀਆ ਵਾਹਨ ਜਿਹੜੇ ਚਾਲਕ ਹੈਗੇ ਆ ਉਹਨਾਂ ਨੂੰ। It is a gesture to make them aware regarding the safety during the driving two wheelers. So ਅੱਜ ਸਾਡਾ ਇਹ ਐਕਸ਼ਨ ਸੀਗਾ ਕਿ ਪੁਨੀਟਿਵ ਜਿਹੜਾ ਐਕਸ਼ਨ ਹੈਗਾ ਉਹ ਤਾਂ ਅਸੀਂ ਲੈਂਦੇ ਆ ਜਦੋਂ ਕੋਈ ਚਲਾਨ ਕਰਦੇ ਆ, ਇਸ ਤਰੀਕੇ ਨਾਲ ਕਰਦੇ ਆ, ਪਰ ਅੱਜ ਦਾ ਇਹ ਜੈਸਚਰ ਸੀਗਾ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਕਿ ਉਹ ਰੋਡ ਸੇਫਟੀ ਦਾ ਖਿਆਲ ਰੱਖਣ। ਉਹਨਾਂ ਵਾਸਤੇ, ਉਹਨਾਂ ਦੀ ਅ, ਸਿਹਤ ਵਾਸਤੇ ਬਹੁਤ ਜ਼ਰੂਰੀ ਹੈ ਇਹ, ਕਿਉਂਕਿ ਦੁਪਹੀਆ ਵਾਹਨ ਦੇ ਵਿੱਚ ਕੀ ਹੁੰਦਾ ਹੈ ਕਿ ਐਕਸੀਡੈਂਟ ਵਗੈਰਾ ਦੌਰਾਨ ਸਿਰ ਤੇ ਸੱਟ ਲੱਗਣ ਦਾ ਜ਼ਿਆਦਾ ਖਤਰਾ ਰਹਿੰਦਾ। ਸੋ ਅਸੀਂ ਅੱਜ ਲੋਕਾਂ ਨੂੰ ਅਵੇਅਰ ਕੀਤਾ, ਬੜਾ ਹੀ ਵਧੀਆ ਬੱਚਿਆਂ ਨੇ ਸਾਨੂੰ ਸਹਿਯੋਗ ਦਿੱਤਾ, ਨਾਲ ਬੱਚਿਆਂ ਨੇ ਪਾਰਟਿਸਿਪੇਟ ਕੀਤਾ। So it is a good thing.
Madam, helmet ਬਹੁਤ ਅੱਛੀ ਗੱਲ ਹੈ, ਬਟ ਟ੍ਰੈਫਿਕ ਲਾਈਟ ਸਾਰੀ ਖਰਾਬ ਹੈ ਇਸੀ ਚੌਕ ਦੀ। ਕਿਆ ਤੁਸੀਂ ਇਸ ਬਾਰੇ ਪ੍ਰਸ਼ਾਸਨ ਨੂੰ ਲਿਖੋਗੇ?
ਹਾਂਜੀ ਹਾਂ, we are working on it. ਇਹਦੇ ਵਿੱਚ ਤੇ ਆਲਰੇਡੀ ਕੰਮ ਚੱਲਦਾ ਪਿਆ, ਜਲਦੀ ਠੀਕ ਹੋ ਜਾਣਗੀਆਂ।
ਸਮੇਂ-ਸਮੇਂ ਤੇ GNA UNIVERSITY ਜੋ ਕਿ ਵੱਡੇ ਪੱਧਰ ਤੇ ਸਿੱਖਿਆ ਦੇ ਨਾਲ ਨਾਲ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਮੋਹਰੀ ਭੂਮਿਕਾ ਨਿਭਾਉਂਦੀ ਹੈ, ਕਿਸ ਤਰ੍ਹਾਂ ਦੇਖਦੇ ਹੋ ਯੂਨੀਵਰਸਿਟੀ ਯੂਨੀਵਰਸਿਟੀ ਦੇ ਇਸ ਤਰ੍ਹਾਂ ਦੇ ਉਦਮਾਂ ਨੂੰ ਤੁਸੀਂ?
ਦੇਖੋ, ਅਸੀਂ ਆਲਵੇਜ਼ welcome ਕਰਦੇ ਹਾਂ ਜਦੋਂ ਸਿਵਲ ਸੁਸਾਇਟੀ ਵੱਲੋਂ ਕੋਈ ਵੀ ਜਿਹੜਾ ਇੰਸਟੀਚਿਊਟ ਹੈਗਾ, ਅਦਾਰਾ ਹੈਗਾ, ਸਾਹਮਣੇ ਆਉਂਦਾ ਹੈ, ਕਿਉਂਕਿ ਇਹ ਸਾਡਾ ਸਭ ਦਾ ਸਾਂਝਾ ਕੰਮ ਹੈ, ਇਹ ਪਰਿਵਾਰ ਹੁੰਦਾ ਹੈ ਸਾਡਾ ਸਾਰਾ ਸੁਸਾਇਟੀ ਹੈ। ਉਹਨਾਂ ਦੇ ਇਨੀਸ਼ੀਏਟਿਵ ਨੂੰ ਅਸੀਂ ਆਲਵੇਜ਼ welcome ਕਰਦੇ ਹਾਂ।
ਜੀ, ਅੱਜ ਦਾ ਕੀ ਇਵੈਂਟ ਤੁਹਾਡੇ ਵੱਲੋਂ ਲਿਖਿਆ ਗਿਆ ਸੀ?
ਅ, ਅੱਜ ਅਸੀਂ ਜੋ ਹੁਸ਼ਿਆਰਪੁਰ ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ ਜੋ ਨੈਸ਼ਨਲ ਰੋਡ ਸੇਫਟੀ ਵੀਕ ਚੱਲ ਰਿਹਾ ਹੈਗਾ, ਮੰਥ ਚੱਲ ਰਿਹਾ, ਉਹਦੇ ਵਿੱਚ ਅੱਜ ਅਸੀਂ ਇੱਕ ਟ੍ਰੈਫਿਕ ਰੂਲਸ ਦੀ ਅਵੇਅਰਨੈਸ ਜੋ ਹੈ ਅਵੇਅਰਨੈਸ ਡਰਾਈਵ ਕੀਤੀ ਹੈ ਆਪਦੇ ਐਨਐਸਐਸ ਵਿੰਗ ਦੇ ਵਲੰਟੀਅਰਸ ਦੇ ਨਾਲ, ਜਿੱਥੇ ਬੱਚਿਆਂ ਨੇ ਆਪਦੀਆਂ ਤਖਤੀਆਂ ਦਿਖਾ ਕੇ ਔਰ ਲੋਕਾਂ ਨੂੰ ਇਹ ਸਾਰਾ ਕੁਝ ਜਾਗਰੂਕ ਕੀਤਾ ਹੈ ਕਿ ਕਿਸ ਤਰੀਕੇ ਨਾਲ ਅਸੀਂ ਰੋਡ ਤੇ ਚੱਲਦੇ ਹੋਏ ਜਿਨ੍ਹਾਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ ਔਰ ਕਿਹੜੀਆਂ ਗੱਲਾਂ ਨਾਲ ਅਸੀਂ ਆਪਦੇ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਦੇ ਹਾਂ। ਇਹ ਸਾਰਾ ਕੁਝ ਬੱਚਿਆਂ ਨੇ ਅੱਜ ਬਹੁਤ ਵੱਡਾ ਉਪਰਾਲਾ ਕੀਤਾ ਹੈ ਔਰ ਉਹਦੇ ਨਾਲ ਨਾਲ ਅਸੀਂ ਅੱਜ ਪੰਜਾਹ ਤੋਂ ਵੱਧ ਅਸੀਂ ਜੋ ਹੈਲਮਟ ਹੈ ਉਹ ਅਸੀਂ ਡਿਸਟ੍ਰੀਬਿਊਟ ਕੀਤੇ ਹੈ। ਜਿਹੜੇ ਵੀ ਦੋ ਪਹੀਆ ਅ, ਚਾਲਕ ਆ ਰਹੇ ਸੀਗੇ, ਜਿਨ੍ਹਾਂ ਨੇ ਹੈਲਮਟ ਨਹੀਂ ਵੇਅਰ ਕੀਤਾ ਸੀਗਾ, ਤਾਂ ਟ੍ਰੈਫਿਕ ਪੁਲਿਸ ਔਰ ਸਾਡੇ ਐਨਐਸਐਸ ਵਿੰਗ ਦੇ ਵਲੰਟੀਅਰਸ ਨੇ ਮਿਲ ਕੇ ਉਸ ਅ, ਵਾਹਨ ਚਾਲਕ ਨੂੰ ਸਮਝਾਇਆ ਕਿ ਦੁਰਘਟਨਾ ਤੋਂ ਬਚਣ ਦੇ ਲਈ ਸਾਨੂੰ ਅ, ਜਿਹੜਾ ਹੈਲਮਟ ਹੈ ਪਾਉਣਾ ਬਹੁਤ ਜ਼ਰੂਰੀ ਹੈ। ਤਾਂ ਸੋ ਅੱਜ GNA UNIVERSITY ਨੇ ਇਦਾਂ ਦਾ ਇਨੀਸ਼ੀਏਟਿਵ ਲੈ ਕੇ ਕਿ ਜੋ ਇੱਕ ਸਮਾਜ ਦੇ ਲਈ ਇੱਕ ਉਸ ਤਰੀਕੇ ਦਾ ਪ੍ਰੋਗਰਾਮ ਲਿਖਿਆ ਜਿਹਦੇ ਵਿੱਚ ਸਮਾਜ ਨੂੰ ਇੱਕ ਸੇਧ ਮਿਲੀ ਹੈ ਕਿ ਅਸੀਂ ਟ੍ਰੈਫਿਕ ਰੂਲਸ ਨੂੰ ਕਿਸ ਤਰੀਕੇ ਨਾਲ ਆਪਣੀ ਲਾਈਫ ਦੇ ਵਿੱਚ ਲੈ ਕੇ ਆਉਣਾ।